ਨਮਸਕਾਰ ਦੋਸਤੋ, RB Live Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਕਲ ਅਭਿਆਨ ਫਾਜ਼ਿਲਕਾ ਦੀਆਂ ਸਭ ਸੰਭਾਗ ਅਤੇ ਅੰਚਲ ਕਮੇਟੀਆਂ ਨੂੰ ਇਕਲ ਫਾਊਂਡੇਸ਼ਨ ਵੱਲੋਂ ਅਠਾਰਾਂ ਲੱਖ ਰੁਪਏ ਦੀ ਲਾਗਤ ਨਾਲ ਤਿਆਰ ਕੀਤਾ ਗਿਆ ਇੱਕ ਵਿਸ਼ੇਸ਼ ਰਥ ਭੇਟ ਕੀਤਾ ਗਿਆ ਹੈ। ਸ਼੍ਰੀ ਹਰੀ ਮੰਦਰ ਰਥ ਨਾਮ ਨਾਲ ਤਿਆਰ ਕੀਤਾ ਗਿਆ ਇਹ ਰਥ ਫਾਜ਼ਿਲਕਾ ਸੰਭਾਗ ਦੇ ਅਧੀਨ ਆਉਣ ਵਾਲੇ ਲਗਭਗ ਅਠਾਰਾਂ ਸੌ ਪਿੰਡਾਂ ਵਿੱਚ ਚੱਲ ਰਹੇ ਇਕਲ ਵਿਦਿਆਲਿਆਂ ਰਾਹੀਂ ਖੇਤਰ ਵਿੱਚ ਹੋ ਰਹੇ ਧਰਮ ਪਰਿਵਰਤਨ ਦੇ ਕੁਚੱਕਰ ਨੂੰ ਰੋਕਣ ਵਿੱਚ ਮਦਦਗਾਰ ਸਾਬਤ ਹੋਵੇਗਾ। ਇਹ ਰਥ ਧਾਰਮਿਕ ਪ੍ਰਚਾਰ ਦੇ ਨਾਲ ਨਾਲ ਸਮਾਜਿਕ ਸਿੱਖਿਆ, ਸਿਹਤ ਅਤੇ ਨੈਤਿਕ ਸਿੱਖਿਆ ਵਰਗੇ ਪ੍ਰਕਲਪਾਂ ਦੇ ਪ੍ਰਸਾਰ ਵਿੱਚ ਵੀ ਮਹੱਤਵਪੂਰਨ ਭੂਮਿਕਾ ਨਿਭਾਏਗਾ। ਇਸ ਸੰਬੰਧੀ ਅੰਚਲ ਪ੍ਰਧਾਨ ਸੁਰਿੰਦਰ ਮੂਲੜੀ ਅਤੇ ਪ੍ਰਾਂਤੀ ਪਦਾਧਿਕਾਰੀ ਗੋਪਾਲ ਠੱਠੀ ਨੇ ਦੱਸਿਆ ਕਿ ਇਕਲ ਅਭਿਆਨ ਦਾ ਇਹ ਪ੍ਰਚਾਰ ਰਥ ਸ਼੍ਰੀ ਹਰੀ ਰਥ ਸੁਦੂਰ ਵਨਵਾਸੀ ਅਤੇ ਪੇਂਡੂ ਖੇਤਰਾਂ ਵਿੱਚ ਸਮਾਜਿਕ ਸਮਰਸਤਾ, ਧਾਰਮਿਕ ਚੇਤਨਾ ਅਤੇ ਸਾਖਰਤਾ ਨੂੰ ਵਧਾਵਾ ਦੇਣ ਲਈ ਬਣਾਇਆ ਗਿਆ ਹੈ। ਉਨ੍ਹਾਂ ਦੱਸਿਆ ਕਿ ਇਹ ਰਥ ਸ਼ਾਮ ਦੇ ਸਮੇਂ ਇੱਕ ਚੱਲਦਾ ਫਿਰਦਾ ਸਿਨੇਮਾ ਘਰ ਵਾਂਗ ਕੰਮ ਕਰਦਾ ਹੈ, ਜਿਸ ਵਿੱਚ ਭਗਵਾਨ ਦਾ ਛੋਟਾ ਮੰਦਰ ਅਤੇ ਪ੍ਰੇਰਕ ਫਿਲਮਾਂ ਦਿਖਾਈਆਂ ਜਾਂਦੀਆਂ ਹਨ। ਰਥ ਦੇ ਨਾਲ ਕਾਰਕੁਨ ਵੀ ਹੁੰਦੇ ਹਨ ਜੋ ਪਿੰਡ ਵਾਸੀਆਂ ਨਾਲ ਮਿਲ ਕੇ ਰਥ ਉਤਸਵ ਦਾ ਆਯੋਜਨ ਕਰਦੇ ਹਨ। ਇਹ ਰਥ ਦੇਸ਼ ਦੇ ਦੂਰ ਦਰਾਜ਼ ਇਲਾਕਿਆਂ ਵਿੱਚ ਜਾ ਕੇ ਜਨਜਾਤੀ ਸਮਾਜ ਵਿੱਚ ਸਕਾਰਾਤਮਕ ਬਦਲਾਅ ਅਤੇ ਰਾਸ਼ਟਰਵਾਦੀ ਸੰਸਕਾਰਾਂ ਦਾ ਸੰਚਾਰ ਕਰਦਾ ਹੈ। ਇਸ ਦੇ ਨਾਲ ਹੀ ਦਾਨਦਾਤਿਆਂ ਅਤੇ ਵਨਵਾਸੀਆਂ ਵਿਚਕਾਰ ਇੱਕ ਪੁਲ ਬਣਾਉਣ ਦਾ ਵੀ ਯਤਨ ਕੀਤਾ ਜਾਂਦਾ ਹੈ। ਸ੍ਰੀ ਮੂਲੜੀ ਨੇ ਦੱਸਿਆ ਕਿ ਸ਼੍ਰੀ ਹਰੀ ਰਥ ਯੋਜਨਾ ਪੇਂਡੂ ਭਾਰਤ ਨੂੰ ਜਾਗਰੂਕ ਕਰਨ ਅਤੇ ਇਕਲ ਵਿਦਿਆਲਿਆਂ ਰਾਹੀਂ ਸਿੱਖਿਆ ਦੇ ਪ੍ਰਸਾਰ ਵਿੱਚ ਸਰਗਰਮ ਭੂਮਿਕਾ ਨਿਭਾ ਰਹੀ ਹੈ। ਉਨ੍ਹਾਂ ਦੱਸਿਆ ਕਿ ਫਾਜ਼ਿਲਕਾ ਪਹੁੰਚੇ ਇਸ ਰਥ ਦਾ ਉਦਘਾਟਨ ਸਤਾਈ ਜਨਵਰੀ ਮੰਗਲਵਾਰ ਦੁਪਹਿਰ ਸਵਾ ਬਾਰਾਂ ਵਜੇ ਕੀਤਾ ਗਿਆ। ਇਸ ਮੌਕੇ ਰਥ ਨੂੰ ਸ਼ੋਭਾ ਯਾਤਰਾ ਦੇ ਰੂਪ ਵਿੱਚ ਸ਼ਹਿਰ ਦੇ ਮੁੱਖ ਬਾਜ਼ਾਰਾਂ ਵਿੱਚੋਂ ਲੰਘਾਇਆ ਗਿਆ। ਯਾਤਰਾ ਸ਼੍ਰੀ ਸਾਧੂ ਆਸ਼ਰਮ ਤੋਂ ਸ਼ੁਰੂ ਹੋ ਕੇ ਵਾਪਸ ਆਸ਼ਰਮ ਵਿੱਚ ਸਮਾਪਤ ਹੋਈ। ਰਵਾਨਗੀ ਤੋਂ ਪਹਿਲਾਂ ਰਥ ਦਾ ਪੂਜਨ ਇਕਲ ਅਭਿਆਨ ਨਾਲ ਜੁੜੇ ਪਦਾਧਿਕਾਰੀਆਂ, ਸੰਚ ਮੁਖੀਆਂ ਅਤੇ ਅਧਿਆਪਕਾਂ ਵੱਲੋਂ ਕੀਤਾ ਗਿਆ। ਸ਼ੋਭਾ ਯਾਤਰਾ ਦੇ ਬਾਅਦ ਆਚਾਰਿਆ ਸਨਮਾਨ ਸਮਾਰੋਹ ਵੀ ਕਰਵਾਇਆ ਗਿਆ। ਇਸ ਮੌਕੇ ਮੁੱਖ ਅਤਿਥੀ ਵਜੋਂ ਈਓ ਫਾਜ਼ਿਲਕਾ ਵੀਰ ਵਿਕਰਮ ਤੂੜੀਆ, ਐਡਵੋਕੇਟ ਰਵੀ ਮੱਕੜ, ਦਿਨੇਸ਼ ਸ਼ਰਮਾ ਹਾਜ਼ਰ ਰਹੇ। ਰਥ ਅਭਿਆਨ ਦੇ ਪ੍ਰਬੰਧਕ ਸਤੀਸ਼ ਧੀਮਾਨ, ਪਠਾਨਕੋਟ, ਮੋਹਿਤ ਜੀ, ਪੂਰਵ ਪੰਜਾਬ ਪ੍ਰਧਾਨ ਲੀਲਾਧਰ ਸ਼ਰਮਾ, ਦਇਆ ਕ੍ਰਿਸ਼ਨ ਬੱਬਰ, ਨਰੇਸ਼ ਨਾਰੰਗ, ਸੁਸ਼ੀਲ ਗਿਲੋਤਰਾ, ਸੁਸ਼ੀਲ ਜੈਨ, ਅਸ਼ੋਕ ਭਾਟੀਆ, ਡਾਕਟਰ ਰਾਜੇਸ਼ ਰਮਨ ਸ਼ਰਮਾ, ਪ੍ਰਵੀਨ ਸ਼ਰਮਾ, ਆਸ਼ਾ ਨਾਗਪਾਲ, ਰਜਨੀ ਸ਼ਰਮਾ, ਤਰੁਣ ਕਪੂਰ, ਸੂਬੇਦਾਰ ਰੇਸ਼ਮ ਸਿੰਘ, ਸੰਭਾਗ ਸੰਗਠਨ ਮੰਤਰੀ ਕੁਲਦੀਪ ਸਿੰਘ, ਸੰਭਾਗ ਗਤੀਵਿਧੀ ਪ੍ਰਮੁੱਖ ਯੁੱਧਵੀਰ ਸਿੰਘ, ਹਰੀ ਕਥਾ ਪ੍ਰਮੁੱਖ ਨਿਰਮਾਲਾ ਰਾਣੀ, ਚੰਦ ਸਿੰਘ, ਅੰਚਲ ਅਭਿਆਨ ਪ੍ਰਮੁੱਖ ਰਮੇਸ਼ ਕੁਮਾਰ ਅਤੇ ਹੋਰ ਅਧਿਆਪਕ ਮੌਜੂਦ ਰਹੇ। ਫਾਜ਼ਿਲਕਾ ਤੋਂ RB Live Media ਲਈ ਲੱਕੀ ਫੁਟੇਲਾ ਦੀ ਰਿਪੋਰਟ।
ਰਾਮ ਜੀ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਅ, ਦਿਆ ਜੀ ਜਾਣਕਾਰੀ ਰਥ ਯਾਤਰਾ ਦੀ ਜੀ।
ਇਹ ਜਿਹੜੀ ਅ, ਰਥ ਯਾਤਰਾ ਹੈ, ਇਹ ਹਰੀ ਕਥਾ ਜਿਹੜੀ ਇਕਲ ਵਿਦਿਆਲੇ ਦੀ ਇੱਕ ਯੋਜਨਾ ਹੈ ਹਰੀ ਕਥਾ, ਇਹ ਪੂਰੇ ਫਾਜ਼ਿਲਕਾ ਖੇਤਰ ਦੇ ਵਿੱਚ ਲਗਭਗ ਦੋ ਹਜ਼ਾਰ ਚਾਰ ਤੋਂ ਹੀ ਇੱਥੇ ਅਠਾਰਾਂ ਸੌ ਜਿਹੜੇ ਇਕਲ ਵਿਦਿਆਲਿਆ ਜਿਹੜੇ ਸ਼ਾਮ ਨੂੰ ਚੱਲਦੇ ਨੇ ਅ, ਅ, ਅੱਛੇ ਸੰਸਕਾਰ ਦੇਣ ਵਾਸਤੇ ਜਿਹੜੇ ਇਕਲ ਵਿਦਿਆਲਿਆ ਚੱਲਦੇ ਨੇ, ਅ, ਉਹਨਾਂ ਦੇ ਜਿਹੜੇ ਆਚਾਰਿਆ ਹੈ ਉਹ ਜਿਹੜੇ ਸਾਰੇ ਅੱਜ ਇੱਥੇ ਅ, ਅੱਠ ਸੰਚਾਂ ਦੇ ਲਗਭਗ ਢਾਈ ਸੌ ਆਚਾਰਿਆ ਇੱਥੇ ਆਏ ਸੀ। ਉਹ ਜਿਹੜੀ ਇਹ ਰਥ ਯਾਤਰਾ ਹੈ, ਪੂਰਾ ਫਾਜ਼ਿਲਕਾ ਤੋਂ ਇਹਦਾ ਉਦਘਾਟਨ ਹੋਇਆ ਹੈ। ਇਹ ਰਥ ਜਿਹੜਾ ਫਾਜ਼ਿਲਕਾ ਦਾ, ਇਹ ਜਿਹੜੇ ਪੂਰਬੀ ਪੰਜਾਬ ਖੇਤਰ ਬਣਾਇਆ ਗਿਆ ਜਿਹੜਾ ਇਕਲ ਵਿਦਿਆਲੇ ਦਾ, ਔਰ ਜਿਹੜਾ ਇਹ ਰਥ ਹੈ ਪੂਰੇ ਫਾਜ਼ਿਲਕਾ ਖੇਤਰ ਵਿੱਚ ਰਹੇਗਾ। ਜ਼ਿਲ੍ਹਾ ਫਾਜ਼ਿਲਕਾ, ਹਨੂਮਾਨਗੜ੍ਹ, ਗੰਗਾਨਗਰ, ਇਹ ਅ, ਫਿਰੋਜ਼ਪੁਰ, ਮੁਕਤਸਰ, ਇਹ ਸਾਰਾ ਰਥ, ਇਹ ਸਾਰੇ ਜਿੱਥੇ ਵੀ ਸਾਡੇ ਇਕਲ ਵਿਦਿਆਲੇ ਚੱਲਦੇ ਨੇ, ਇਹ ਰਥ ਉੱਥੇ ਜਾਏਗਾ ਅਤੇ ਜਿਹੜਾ ਧਰਮ ਦਾ ਪ੍ਰਚਾਰ ਕਰੇਗਾ ਔਰ ਜਿਹੜੇ ਆਪਣੇ ਪੁਰਾਣੀ ਸਨਾਤਨ ਸੱਭਿਅਤਾ ਹੈ, ਪੁਰਾਣੇ ਸ- ਅ, ਆਪਣੇ ਗ੍ਰੰਥ ਹੈ, ਉਹਨਾਂ ਬਾਰੇ ਸ- ਇਹ- ਇਸ ਰਥ ਦੇ ਵਿੱਚ ਇੱਕ ਐਲ ਈ ਡੀ ਲੱਗੀ ਹੋਈ ਹੈ, ਨਾਲ ਪੂਰਾ ਸਾਊਂਡ ਸਿਸਟਮ ਹੈ ਔਰ ਉੱਥੇ ਹੀ ਪਿੰਡ ਦੇ ਵਿੱਚ ਇੱਕ ਦਿਨ ਰਹੇਗਾ। ਪਿੰਡ ਦੇ ਵਿੱਚ ਉੱਥੇ ਜਿਹੜਾ ਹੈ ਜਾਗਰਣ ਹੋਏਗਾ। ਉੱਥੇ ਲੋਕਾਂ ਨੂੰ ਇਕੱਠਾ ਕਰਕੇ ਇੱਕ ਜਗ੍ਹਾ ਤੇ ਭਗਵਾਨ ਸ਼੍ਰੀ ਰਾਮ ਦਾ ਜਿਹੜਾ ਦਰਬਾਰ ਇਸ ਰਥ ਦੇ ਵਿੱਚ ਲੱਗਿਆ ਹੋਇਆ ਹੈ, ਉੱਥੇ ਉਹ ਸਾਰੇ ਜਿਹੜੇ ਗ੍ਰਾਮੀਣ ਜਿਹੜੇ ਲੋਕ ਹੈ ਭਗਵਾਨ ਸ਼੍ਰੀ ਅ, ਰਾਮ ਜੀ ਦੇ ਦਰਬਾਰ ਦੇ ਵਿੱਚ ਆਣਗੇ, ਉਹ ਸਾਰਾ ਆਪਣਾ ਜਿਹੜਾ ਹੈ ਅ, ਉਸ- ਉਹ ਆਪਣਾ ਸੰਕੀਰਤਨ ਕਰਨਗੇ। ਤਾਂ ਸਾਰਾ ਜਿਹੜਾ ਹੈ ਪੂਰੇ ਸਮਾਜ ਨੂੰ ਇਹ ਜੋੜਨ ਵਾਸਤੇ ਇਹ ਜਿਹੜੀ ਰਥ ਯੋਜਨਾ ਹੈ, ਇਹ ਸਾਰੀ ਫਾਜ਼ਿਲਕਾ ਤੋਂ ਸ਼ੁਰੂ ਹੋ ਕੇ ਔਰ ਲਗਭਗ ਜਦ ਤੱਕ ਇਹ ਸਤਾਰਾਂ ਸੌ ਸਕੂਲਾਂ ਵਿੱਚ ਜਾਣੀ, ਸਤਾਰਾਂ ਸੌ ਪਿੰਡਾਂ 'ਚ ਇਹ ਰਥ ਯਾਤਰਾ ਜਾਣੀ ਹੈ ਔਰ ਆਸ-ਪਾਸ ਦੇ ਫਾਜ਼ਿਲਕਾ ਦੇ, ਗੰਗਾਨਗਰ ਦੇ, ਹਨੂਮਾਨਗੜ੍ਹ ਦੇ, ਮੁਕਤਸਰ ਦੇ ਔਰ ਫਿਰੋਜ਼ਪੁਰ ਦੇ ਜਿੰਨੇ ਵੀ ਗ੍ਰਾਮੀਣ ਖੇਤਰ ਹੈ, ਉਹਨਾਂ ਸਾਰਿਆਂ 'ਚ ਰ- ਯਾਤਰਾ ਯਾਤਰਾ ਜਾਏਗੀ।
ਠੀਕ ਹੈ। ਕਿਸ ਤਰ੍ਹਾਂ ਦਾ ਪ੍ਰੋਗਰਾਮ ਇਹ ਰੱਖਿਆ ਗਿਆ ਹੈ?
ਇਹ ਬਹੁਤ ਅੱਛਾ ਪ੍ਰੋਗਰਾਮ ਹੈ। ਬੰਬੇ ਤੋਂ ਚੱਲਿਆ ਹੈ, ਸਾਰੇ ਹਿੰਦੁਸਤਾਨ ਹੁੰਦਾ ਹੋਇਆ ਤੇ ਇੱਥੇ ਆ ਰਿਹਾ ਹੈ ਤੇ ਇਸ ਤੋਂ ਬਾਅਦ ਫਿਰ ਸਾਰੇ ਪਿੰਡਾਂ 'ਚ ਜਾਵੇਗਾ ਤੇ ਭਗਵਾਨ ਸ੍ਰੀ ਰਾਮ ਦਾ ਜੋ ਹੈ ਕਿਰਪਾ ਹੁੰਦੀ ਰਹੇਗੀ ਤੇ ਉੱਤੇ ਸਾਰੇ ਤੇ ਤੇ ਇਹਦਾ ਪ੍ਰਚਾਰ ਜਿਹੜਾ ਦੇਸ਼ ਭਗਤੀ ਦਾ, ਧਰਮ ਦਾ ਉਹ ਪ੍ਰਚਾਰ ਹੋ ਰਿਹਾ।
ਇਹ ਕਿੱਥੋਂ ਸ਼ੁਰੂ ਹੋਇਆ ਸੀ ਰਥ ਯਾਤਰਾ?
ਇਹ ਬੰਬੇ ਤੋਂ ਹੀ ਹੈ, ਬੰਬੇ ਤੋਂ ਰਥ ਤਿਆਰ ਹੋਇਆ ਤੇ ਸਾਰੇ ਮਹਾ- ਮਹਾਰਾਸ਼ਟਰ ਵਗੈਰਾ ਸਾਰੇ ਘੁੰਮਦਾ ਹੋਇਆ ਤੇ ਪੰਜਾਬ ਆਇਆ, ਪੰਜਾਬ ਪਠਾਨਕੋਟ, ਪਠਾਨਕੋਟ ਤੋਂ ਫਿਰ ਸਾਰੇ ਉਹ ਇਲਾਕੇ 'ਚ ਹੁੰਦਾ ਹੋਇਆ, ਫਿਰ ਫਾਜ਼ਿਲਕਾ ਆਇਆ।
ਫਾਜ਼ਿਲਕਾ ਤੋਂ ਕਿੱਥੋਂ ਸ਼ੁਰੂ ਹੋਇਆ?
ਫਾਜ਼ਿਲਕਾ ਤੋਂ ਫਿਰ ਗੰਗਾਨਗਰ ਪਾਸੇ ਜਾਏਗਾ, ਫਿਰ ਰਾਜਸਥਾਨ ਜਾਏਗਾ।
ਠੀਕ ਹੈ ਜੀ। ਸਰ, ਕੀ ਨਾਮ ਹੈ ਤੁਹਾਡਾ?
ਸਤੀਸ਼ ਧੀਮਾਨ, ਪ੍ਰਭਾਗ ਉਤਸਵ ਵਿਭਾਗ ਪ੍ਰਮੁੱਖ, ਪੱਛਮੀ ਉੱਤਰ ਪ੍ਰਭਾਗ।
ਸਰ, ਕੋਈ ਅ, ਜਾਣਕਾਰੀ ਦਿਓ ਰਥ ਯਾਤਰਾ ਬਾਰੇ।
अपने पूरे भारतवर्ष में एक सौ इक्कीसवें रथ का आज लोकार्पण फाजिलका के क्षेत्र में हुआ। ये धार्मिक रथ श्री हरि मंदिर रथ उत्सव विभाग के सौजन्य से फाजिलका के नगरीय क्षेत्रों, ग्रामीण क्षेत्रों में भरपूर अपना कार्यक्रमों की प्रस्तुति करेंगे।
इसमें भक्ति के साथ कुछ महाभारत का रामायण और कुछ महापुरुषों के कहानियाँ गांव में जो जनमानस है उनके बीच साझा की जाएंगी। इसका मुख्य उद्देश्य रहेगा हनुमान परिवार बनाएंगे और दूसरा व्यसन मुक्ति के साथ संकल्प गांव के युवा वर्गों को दिया जाएगा, जो कि नशे की तरफ ना भागकर भक्ति के रस में जुड़ेंगे। ऐसे इसीलिए श्री हरि मंदिर रथ फाजिलका क्षेत्र में आया।